ਹੋਈ ਹੈ, ਕਿਹਨੂੰ ਕਿਹਨੂੰ ਪ੍ਰਧਾਨ ਨਿਯੁਕਤ ਦਾ, ਕੀ ਕਹਿਣਾ ਚਾਹੁੰਦੇ?
ਦੇਖੋ, ਅ, ਬਹੁਤ ਹੀ ਸਤਿਕਾਰਯੋਗ ਸਾਡੇ ਜਿਹੜੇ ਸਾਰੇ ਸ਼ੈਲਰ ਮਾਲਕ ਇੱਥੇ ਆਏ ਨੇ ਤੇ ਅਸੀਂ ਇਕੱਠੇ ਹੋ ਕੇ ਇੱਕ ਮਤਾ ਬਣਾਇਆ। ਸਾਰਿਆਂ ਨੇ ਇੱਕ ਸਹਿਮਤੀ ਕੀਤੀ ਕਿ ਅਸੀਂ ਜਿਹੜੀ ਆਪਣੀ ਐਸੋਸੀਏਸ਼ਨ ਹੈ ਸਰਹੰਦ ਦੀ, ਉਹਦਾ ਬੜਾ ਨਾਂ ਹੈ ਪੰਜਾਬ ਦੇ ਵਿੱਚ, ਵੀ ਉਹ ਉਹਨਾਂ ਨੂੰ ਇਕੱਠੇ ਰੱਖਣਾ ਹੈ। ਔਰ ਉਹਦੇ ਬਦੌਲਤ ਸਾਰੇ ਸਾਡੇ ਭਰਾ ਇਕੱਠੇ ਹੋ ਕੇ ਇੱਕ ਸੁਜੈਸ਼ਨ ਦਿੱਤਾ ਕਿ ਸ਼ਾਹੀ ਸਾਹਿਬ ਜਿਹੜੇ ਸਾਡੇ ਪ੍ਰਧਾਨ ਨੇ, ਉਹ ਅ, ਸਾਡੇ ਹੁਣ ਚੇਅਰਮੈਨ ਸਾਹਿਬ ਹੋਣਗੇ, ਕੁਲਦੀਪ ਸਿੰਘ ਸੋਢਾ ਜੀ ਪ੍ਰਧਾਨ ਹੋਣਗੇ। ਇੱਕ ਜਨਵਰੀ ਤੋਂ ਦੋ ਸਾਲ ਲਈ ਟੈਨਿਓਰ ਹੋਊਗੀ ਤੇ ਇਕੱਠੇ ਹੋ ਕੇ ਇਹ ਆਪਣੀ ਜਥੇਬੰਦੀ ਨੂੰ ਵੀ ਤੇ ਜਿਹੜੇ ਆਮ ਕੰਮ ਨੇ ਮੰਡੀ ਦੇ, ਹੋਰ ਸ਼ੈਲਰਾਂ ਦੇ, ਇਹ ਇਕੱਠੇ ਹੋ ਕੇ ਕਰਾਉਣਗੇ। ਵਧੀਆ ਸਾਡੀ ਟੀਮ ਬਣੀ ਆ ਔਰ ਸਾਡੇ ਸਾਰੇ ਸਤਿਕਾਰਯੋਗ ਚੇਅਰਮੈਨ ਸਾਹਿਬ ਅ, ਸਾਧੂ ਰਾਮ ਜੀ ਪਟਮਾਜਰਾ, ਤਰਸੇਮ ਲਾਲ ਜੀ, ਸਾਰਿਆਂ ਦਾ ਯੋਗਦਾਨ, ਜੱਲਾ ਸਾਹਿਬ ਖੜ੍ਹੇ ਆ। ਜਿੰਨੇ ਸਾਡੇ ਸਤਿਕਾਰਯੋਗ ਸੈਲਰ ਮਾਲਕ ਹੈ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਵਧੀਆ ਡਿਸੀਜਨ ਇੱਕ ਲਿਆ, ਜਿਹਦੇ ਨਾਲ ਸਾਡੇ ਸ਼ਹਿਰ ਦੇ ਵਿੱਚ ਔਰ ਸਾਡੇ ਜਿਹੜੀ ਮੰਡੀ ਹੈ ਸ਼ੈਲਰ ਐਸੋਸੀਏਸ਼ਨ ਸਰਹੰਦ ਹੈ, ਉਹਨੂੰ ਮਜ਼ਬੂਤੀ ਮਿਲੂਗੀ।
ਪ੍ਰਧਾਨ ਜੀ, ਕਿ- ਜਿਵੇਂ ਕਿ ਕਿਸਾਨ ਖਨੌਰੀ ਵੀ ਬੈਠੇ ਨੇ ਤੇ ਮਰਨ ਵਰਤ ਤੇ, ਕਿਵੇਂ ਦੇਖਦੇ ਹੋ ਕਿ ਕੇਂਦਰ ਦੀ ਜਿਹੜੀ ਉਹ ਆ?
ਉਹ ਤਾਂ ਦੇਖੋ, ਅ, ਸਾਡੇ ਸ਼ੈਲਰ ਮਾਲਕ, ਇਹਨਾਂ ਨੂੰ ਪਤਾ ਹੀ ਹੈ ਅਸੀਂ ਕਿੰਨੀ ਲੜਾਈ ਲੜੀ ਹੈ। ਬਹੁਤ ਇਹਨਾਂ ਨੇ ਦਿਲ ਖੋਲ੍ਹ ਕੇ ਜਿਹੜੀ ਅ, ਫਸਲ ਚੱਕੀ। ਬੜਾ ਡਰ ਸੀ ਇਹਨਾਂ ਨੂੰ ਕਿ ਪਤਾ ਨਹੀਂ ਸਾਡੇ ਨਾਲ ਕੀ ਬਣੂਗਾ। ਆਪਣਾ ਰਿਸਕ ਲੈ ਕੇ ਇਹਨਾਂ ਨੇ ਕਿਸਾਨਾਂ ਨਾਲ ਖੜ੍ਹੇ, ਪੰਜਾਬ ਸਰਕਾਰ ਨਾਲ ਖੜ੍ਹੇ। ਅਸੀਂ ਇਹਨਾਂ ਦਾ ਧੰਨਵਾਦ ਮੈਂ ਕਰਿਆ ਪਹਿਲੇ ਹੀ ਕਿ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਇੰਨੇ ਬੁਰੇ ਹਾਲਾਤਾਂ 'ਚ ਵੀ ਜੋ ਬੀਜੇਪੀ ਦੀ ਸਰਕਾਰ ਨੇ, ਸੈਂਟਰ ਦੀ ਸਰਕਾਰ ਨੇ ਬਣਾਏ ਨੇ, ਉਹਦੇ ਬਾਵਜੂਦ ਇਹਨਾਂ ਨੇ ਅ, ਪੰਜਾਬ ਦੇ ਕਿਸਾਨਾਂ ਦੀ ਬਾਂਹ ਫੜੀ, ਪੰਜਾਬ ਸਰਕਾਰ ਨਾਲ ਚੱਲੇ, ਉਸ ਲਈ ਇਹਨਾਂ ਦਾ ਧੰਨਵਾਦ।
ਤੇ ਮਿਲਰ ਭਰਾ ਤੇ ਸਾਡੇ ਸਤਿਕਾਰਯੋਗ ਸਰਦਾਰ ਲਖਵੀਰ ਸਿੰਘ ਜੀ ਐਮਐਲਏ ਫਤਿਹਗੜ੍ਹ ਸਾਹਿਬ, ਉਹਨਾਂ ਦੀ ਅਗਵਾਈ ਵਿੱਚ ਇੱਕ ਸਾਡੇ ਸ਼ੈਲਰਾਂ ਦੀ ਮੀਟਿੰਗ ਹੋਈ, ਜਿਸ ਵਿੱਚ ਉਹਨਾਂ ਨੇ ਸਾਨੂੰ ਮੰਡੀ ਨਿਲ ਕਰਨ ਸੰਬੰਧੀ ਪੈਡੀ ਸੀਜ਼ਨ ਦੀ ਤੇ ਉਹਨਾਂ ਨੇ ਧੰਨਵਾਦ ਕੀਤਾ ਤੇ ਹੋਰ ਵੀ ਜੋ ਕੋਈ ਜ਼ਰੂਰੀ ਸਮੱਸਿਆਵਾਂ ਨੇ ਸ਼ੈਲਰ ਐਸੋਸੀਏਸ਼ਨ, ਉਹ ਹੱਲ ਕਰਨ ਦਾ ਵਾਅਦਾ ਕੀਤਾ। ਤੇ ਬਾਕੀ ਸਾਡੇ ਆਪਣੀ ਟਰਨ ਸੀ ਪ੍ਰਧਾਨ ਦੀ, ਤੇ ਉਹਦੇ ਵਿੱਚ ਮੈਨੂੰ ਇਹਨਾਂ ਨੇ ਅ, ਪ੍ਰਧਾਨਗੀ ਦਾ ਸੇਵਾ ਕਰਨ ਦਾ ਇੱਕ ਤਰੀਕ ਤੋਂ ਅ, ਮਸਲਾ ਹੱਲ ਕੀਤਾ ਇਹ, ਜਿਹਦੇ ਵਿੱਚ ਲਈ ਮੈਂ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ੈਲਰ ਐਸੋਸੀਏਸ਼ਨ ਦੀ ਮੀਟਿੰਗ ਵਿੱਚ ਵਿਸ਼ੇਸ਼ ਤੌਰ ਤੇ ਐਮਐਲਏ ਸਾਹਿਬ ਹਾਜ਼ਰ ਹੋਏ। ਕੋਈ ਇਹਦੀ ਆਪਣੀ ਸਾਡੀ ਯੂਨੀਅਨ ਦੀ ਕੁੜੱਤਣ ਚੱਲਦੀ ਸੀ, ਉਹਨੂੰ ਉਹਨਾਂ ਨੇ ਬੈਠ ਕੇ ਦੂਰ ਕੀਤਾ, ਜਿਹਦੇ 'ਚ ਉਹਨਾਂ ਨੇ ਸਰਦਾਰ ਕੁਲਦੀਪ ਸਿੰਘ ਸੋਢਾ ਨੂੰ ਇੱਕ ਜਨਵਰੀ ਤੋਂ ਪ੍ਰਧਾਨ ਨਿਯੁਕਤ ਕੀਤਾ ਤੇ ਸ਼ਾਹੀ ਸਾਹਿਬ ਨੂੰ, ਜੋ ਪਹਿਲਾਂ ਪ੍ਰਧਾਨ ਸੀਗੇ, ਉਹਨਾਂ ਨੂੰ ਚੇਅਰਮੈਨ ਨਿਯੁਕਤ ਕੀਤਾ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਕੁਲਦੀਪ ਸਿੰਘ ਨੂੰ ਸੋਢੇ ਨੂੰ ਬਹੁਤ ਬਹੁਤ ਵਧਾਈਆਂ। ਅੱਗੇ ਨੂੰ ਇਹ ਜਿਹੜੀ ਟੀਮ ਹੈ ਰਲ ਕੇ ਕੰਮ ਕਰੂਗੀ ਔਰ ਵਧੀਆ ਢੰਗ ਨਾਲ ਇਹ ਸਾਰਾ ਸ਼ੈਲਰ ਐਸੋਸੀਏਸ਼ਨ ਨੂੰ ਵਧੀਆ ਢੰਗ ਨਾਲ ਚਲਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂ।
ਕੀ ਕਹਿਣਾ ਚਾਹੁੰਦੇ ਜੀ ਇਹਨਾਂ ਦਾ?
ਵੀ ਮੈਨੂੰ ਤਾਂ ਖੁਸ਼ੀ ਮਹਿਸੂਸ ਹੋਈ ਹੈ ਕਿ ਸਾਡੇ ਕੁਝ ਦਿਨਾਂ ਤੋਂ ਕੁੜੱਤਣ ਜਿਹੜੀ ਸੀ ਐਸੋਸੀਏਸ਼ਨ 'ਚ, ਸਰਹੰਦ ਐਸੋਸੀਏਸ਼ਨ ਚੱਲ ਰਹੀ ਸੀ। ਸੋ ਮੈਂ ਸਤਿਕਾਰਯੋਗ ਐਮਐਲਏ ਸਾਹਿਬ ਦਾ ਧੰਨਵਾਦ ਕਰਦਾ, ਸਮੁੱਚੇ ਆਪਣੇ ਰਾਈਸ ਮਿਲਰਾਂ ਦਾ ਧੰਨਵਾਦ ਕਰਦਾ ਵੀ ਇੱਕ ਬਹੁਤ ਵਧੀਆ ਇਹਨਾਂ ਨੇ ਇੱਕ ਫੈਸਲਾ ਕਰਕੇ ਜਿੱਥੇ ਕੁਲਦੀਪ ਸਿੰਘ ਸੋਢਾ ਨੂੰ ਇੱਕ ਜੋ ਜਨਵਰੀ ਤੋਂ ਪ੍ਰਧਾਨ ਤੇ ਸਰਜੀਤ ਸਿੰਘ ਸਾਹੀ ਨੂੰ ਚੇਅਰਮੈਨ ਲਾਇਆ। ਸੋ ਸਮਝਦਾ ਵੀ ਸਾਡੀ ਜਿਹੜੀ ਟ੍ਰੇਡ ਹੈ, ਇਕਮੁੱਠ ਹੋ ਕੇ ਕੰਮ ਕਰੇਗੀ ਆਪਣੇ ਵਾਸਤੇ। ਸੋ ਸਾਰਿਆਂ ਦਾ ਧੰਨਵਾਦ ਬਹੁਤ ਬਹੁਤ, thank you.